ਕੱਢਣੀ ਇੰਨੀ ਔਖੀ ਵੀ ਨਹੀਂ ਤੇ ਬਹੁਤੀ ਸੌਖੀ ਵੀ ਨਹੀਂ, ਪਰ ਜੇ ਕੋਸ਼ਿਸ਼ ਕਰੇ ਤਾਂ ਕੋਈ ਵੀ ਕੱਢ ਸਕਦਾ। ਭਾਵੇਂ ਉਹ ਪੇਂਡੂ ਹੋਵੇ, ਸ਼ਹਿਰੀ ਹੋਵੇ, ਬੀਬਾ ਹੋਵੇ, ਯੈਰੀ ਹੋਵੇ, ਜੱਟ ਹੋਵੇ, ਲਾਲਾ ਹੋਵੇ, ਗੋਰਾ ਹੋਵੇ, ਕਾਲਾ ਹੋਵੇ, ਉੱਚਾ ਹੋਵੇ, ਲੰਮਾ ਹੋਵੇ, ਨਿੱਕਾ ਹੋਵੇ, ਬੜਾ ਹੋਵੇ, ਕੁਆਰਾ ਹੋਵੇ, ਛੜਾ ਹੋਵੇ, ਲੈ ਮੁਟਿਆਰ ਹੋਵੇ, ਮਾਈ ਹੋਵੇ, ਚਾਚਾ ਹੋਵੇ, ਤਾਈ ਹੋਵੇ, ਸਹੁਰਾ ਹੋਵੇ, ਜਵਾਈ ਹੋਵੇ, ਨਨਾਣ ਹੋਵੇ, ਭਰਜਾਈ ਹੋਵੇ, ਮੰਗੀ ਹੋਵੇ, ਭਾਵੇਂ ਮੁੰਡੇਰੇ ਵਿਆਹੀ ਹੋਵੇ, ਬਿੱਲਾ ਹੋਵੇ, ਭਿੰਦਾ ਹੋਵੇ, ਰੋਡਾ ਹੋਵੇ, ਗਿੰਦਾ ਹੋਵੇ, ਮੋਹਨ ਹੋਵੇ, ਛਿੰਦਾ ਹੋਵੇ, ਸੱਤੂ ਹੋਵੇ, ਸਾਬੀ ਹੋਵੇ, ਪ੍ਰੇਮਾ ਹੋਵੇ, ਲਾਡੀ ਹੋਵੇ, ਲੈ ਕਾਲਾ ਹੋਵੇ, ਨੀਲਾ ਹੋਵੇ, ਕੁੱਕੀ ਹੋਵੇ, ਸ਼ੀਲਾ ਹੋਵੇ, ਰਾਜੂ ਹੋਵੇ, ਰੀਟਾ ਹੋਵੇ, ਗੋਗਾ ਹੋਵੇ, ਜੀਤਾ ਹੋਵੇ, ਸੋਹਣ ਹੋਵੇ, ਮੀਤਾ ਹੋਵੇ, ਗੁਰਨਾਮ ਹੋਵੇ, ਫੀਤਾ ਹੋਵੇ, ਖੋਜੀਆਂ ਦਾ ਦੀਪਾ ਹੋਵੇ। ਜਦੋਂ ਗੱਲਾਂ 'ਚੋਂ ਗੱਲ ਕਰਨੀ ਤੁਹਾਨੂੰ ਬੋਲਣਾ ਪੈਣਾ, ਖੰਘਣਾ ਨਹੀਂ, ਛਿੱਕ ਨਹੀਂ ਮਾਰਨੀ, ਬਹੁਤਾ ਡੰਗਣਾ ਨਹੀਂ, ਚੁੱਪ ਨਹੀਂ ਰਹਿਣਾ, ਮੂੰਹ ਨਹੀਂ ਵੱਟਣਾ, ਖੌਰੂ ਨਹੀਂ ਪਾਉਣਾ, ਉੱਤੇ ਨਹੀਂ ਥੁੱਕਣਾ। ਲੈ ਗੱਲ ਦਾ ਪਤੰਗੜ ਨਹੀਂ ਪਾਉਣਾ, ਗੱਲ ਨੂੰ ਵਧਾਉਣਾ ਨਹੀਂ, ਗੱਲ ਤੇ ਮਿੱਟੀ ਨਹੀਂ ਪਾਉਣੀ, ਗੱਲ ਨੂੰ ਮੁਕਾਉਣਾ ਨਹੀਂ, ਗੱਲ ਨੂੰ ਖੰਭ ਨਹੀਂ ਲਾਉਣੇ, ਗੱਲ ਨੂੰ ਉਡਾਉਣਾ ਨਹੀਂ, ਗੱਲ ਨੂੰ ਕੱਚਾ ਭੁੰਨਾ ਨਹੀਂ ਕਰਨਾ, ਸੁੱਕਣਾ ਨਹੀਂ, ਕੁੱਕ ਨਹੀਂ ਕਰਨਾ, ਭੁੰਨਣਾ ਨਹੀਂ, ਉਬਾਲਣਾ, ਗੁੰਨਣਾ ਨਹੀਂ, ਪੀਸਣਾ, ਛਾਨਣਾ, ਜੋਖਣਾ, ਤੋਲਣਾ ਨਹੀਂ, ਕੱਟਣਾ, ਵੱਢਣਾ, ਤੋੜਨਾ ਨਹੀਂ, ਭੰਨਣਾ ਨਹੀਂ। ਲੈ ਗੱਲ ਦੇ ਟੋਟੇ ਨਹੀਂ ਕਰਨੇ, ਮੋਛੇ ਨਹੀਂ ਪਾਉਣੇ, ਜਿਹੜੀ ਆਉਂਦੀ ਆ ਉਹਨੂੰ ਛੱਡੀ ਜਾਓ, ਚਲਾਈ ਜਾਓ, ਘੁਮਾਈ ਜਾਓ, ਸੁਣਾਈ ਜਾਓ, ਵਧਾਈ ਜਾਓ, ਘਟਾਈ ਜਾਓ, ਉਹਨੂੰ ਖਾਣਾ ਨਹੀਂ ਚਬਾਈ ਜਾਓ। ਜਿਹੜੀ ਚੱਬ ਨਹੀਂ ਹੁੰਦੀ ਅੰਦਰ ਲੰਘਾਈ ਜਾਓ, ਪਚਾਈ ਜਾਓ, ਜਿਹੜੀ ਬਿਲਕੁਲ ਨਹੀਂ ਪਚਦੀ ਉਹਨੂੰ ਥੁੱਕ ਦਿਓ, ਬਾਹਰ ਸੁੱਟ ਦਿਓ, ਮਿੱਟੀ ਵਿੱਚ ਦੱਬ ਦਿਓ, ਹਵਾ ਦੀ ਕੱਢ ਦਿਓ, ਤੂੜੀ ਵਿੱਚ ਲੁਕੋ ਦਿਓ, ਪਾਣੀ ਫਿਰ ਡੁਬੋ ਦਿਓ। ਲੈ ਪਾਣੀ ਫਿਰ ਭਾਵੇਂ ਤੱਤਾ ਹੋਵੇ, ਠੰਡਾ ਹੋਵੇ, ਗਰਮ ਹੋਵੇ, ਉਬਲਦਾ ਹੋਵੇ, ਨਿੱਘਾ ਹੋਵੇ, ਕੋਸਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਨੀਲਾ ਹੋਵੇ, ਚਿੱਟਾ ਹੋਵੇ, ਮਿੱਠਾ ਹੋਵੇ, ਫਿੱਕਾ ਹੋਵੇ, ਖੂਹ ਦਾ ਹੋਵੇ, ਨਾਲੇ ਦਾ ਹੋਵੇ, ਨਹਿਰ ਦਾ ਹੋਵੇ, ਖਾਲੇ ਦਾ ਹੋਵੇ, ਨਲਕੇ ਦਾ ਹੋਵੇ, ਟੂਟੀ ਦਾ, ਘੜੇ ਦਾ, ਸਰਾਈ ਦਾ, ਦਰਿਆ ਦਾ ਹੋਵੇ, ਪੱਤਣ ਦਾ ਹੋਵੇ, ਝੇੜੂ ਵਾਲੀ ਬੇਈ ਦਾ ਹੋਵੇ, ਭਾਵੇਂ ਦਾਰਾ ਵਾਲੇ ਬਸੰਤ ਨਗਰ ਵਾਲੀ ਛੱਪੜ ਦਾ ਹੋਵੇ। ਛੱਪੜ 'ਚ ਕਿਹੜਾ ਆਪਾਂ ਨਹਾਉਣਾ? ਆਪਾਂ ਤਾਂ ਗੱਲਾਂ 'ਚੋਂ ਗੱਲ ਕਰਨੀ, ਕੋਈ ਕਿੱਕਰ ਨਹੀਂ ਵੱਢਣੇ, ਬੋਹੜ ਨਹੀਂ ਪੁੱਟਣਾ, ਪਹਾੜ ਤੇ ਨਹੀਂ ਚੜ੍ਹਨਾ, ਢੱਠੇ ਖੂਹ ਨਹੀਂ ਵੜਨਾ, ਥੰਮ ਨਹੀਂ ਗੱਡਣਾ, ਕਿੱਲੇ ਦੀ ਕੰਧ ਨਹੀਂ ਢਾਉਣੀ, ਗੱਡੇ ਨਾਲ ਕੱਟਾ ਨਹੀਂ ਬੰਨ੍ਹਣਾ, ਚਲੀ ਲਾਠੀ ਨਹੀਂ ਘੁਮਾਉਣੀ, ਨਿੰਮ ਤੇ ਕਰੇਲਾ ਨਹੀਂ ਢਾਉਣਾ, ਕਿੱਕਰ ਤੋਂ ਕਾਟੋ ਨਹੀਂ ਲਾਹੁਣੀ, ਟੈਂਡੀ ਕਾਨਾ ਨਹੀਂ ਪਾਉਣਾ, ਬਾਲ ਦੀ ਖਾਲੀ ਨਹੀਂ ਲਾਉਣੀ, ਕੁੱਤਿਆਂ ਦੀ ਦੌੜ ਨਹੀਂ ਲਾਉਣੀ, ਝੋਟਿਆਂ ਦਾ ਭੇੜ ਨਹੀਂ ਪਾਉਣਾ, ਦਾਰੇ ਨੇ ਭਲਵਾਨੀ ਕਰਨੀ, ਚਮਕੀਲੇ ਦਾ ਅਖਾੜਾ ਨਹੀਂ ਲਾਉਣਾ, ਇੰਟਰਨੈਟ ਕਬੱਡੀ ਖੇਡਣੀ, ਫਿੱਡੂ ਨੂੰ ਜੱਫਾ ਨਹੀਂ ਪਾਉਣਾ। ਲਓ ਫਿਰ ਸਿਰ ਤੇ ਜ਼ਖਮ ਨਹੀਂ ਹੋਣੇ, ਨੱਕ, ਨੱਕ ਤੇ ਪੱਟੀ ਨਹੀਂ ਕਰਨੀ, ਸੱਜਾ ਗਿੱਟਾ ਨਹੀਂ ਦੁਖਣਾ, ਖੱਬੇ ਨਾੜ ਨਹੀਂ ਚੜ੍ਹਨੀ, ਧੌਣ ਨੂੰ ਮਚਕੋੜ ਨਹੀਂ ਆਉਣੀ, ਕੂਹਣੀ ਟਕੋਰ ਨਹੀਂ ਕਰਨੀ, ਗੋਡੇ ਲੇਪ ਨਹੀਂ ਲਾਉਣੀ, ਏਡੇ ਕੁਆਰ ਨਹੀਂ ਬੰਨ੍ਹਣੀ। ਲੈ ਗੁੱਟਾਂ 'ਚ ਦਰਦ ਨਹੀਂ ਹੋਣੀ, ਉਂਗਲੀਆਂ ਤੇ ਪਟਾਕੇ ਨਹੀਂ ਪਾਉਣੇ, ਲੋਗੜ ਦਾ ਸੇਕ ਨਹੀਂ ਦੇਣਾ, ਬਾਂਹ ਤੇ ਲੋਦੇ ਨਹੀਂ ਕਰਾਉਣੇ, ਜ਼ਖਮਾਂ ਤੇ ਮਲਮ ਨਹੀਂ ਲਾਉਣੀ, ਫੋੜਿਆਂ ਤੇ ਪਾਊਡਰ ਨਹੀਂ ਪਾਉਣਾ, ਹਲਦੀ ਵਾਲਾ ਦੁੱਧ ਨਹੀਂ ਪੀਣਾ, ਫੋੜਿਆਂ ਤੇ ਟੀਕਾ ਨਹੀਂ ਲਾਉਣਾ। ਜੇ ਟੀਕਾ ਲੱਗਾ ਵੀ ਆ ਤਾਂ ਵੀ ਕੋਈ ਗੱਲ ਨਹੀਂ। ਆਪਾਂ ਸਾਬਾ ਸਿੰਘ ਦੌੜਨਾ ਨਹੀਂ, ਭੱਜਣਾ, ਸਵੇਰੇ ਉੱਠਣਾ, ਤੜਕੇ ਦ- ਜਾਗਣਾ, ਦਿਨੇ ਭੁੱਖੇ ਨੀ ਰਹਿਣਾ, ਰਾਤ ਨੂੰ ਬਹੁਤ ਰੱਜਣਾ, ਸੁੱਤਿਆਂ ਘਰਾੜੇ ਨਹੀਂ ਮਾਰਨੇ, ਮੂੰਹ ਖੋਲ੍ਹ ਕੇ ਵਾਸੀ ਨਹੀਂ ਲੈਣੀ, ਗੁੱਸੇ 'ਚ ਦੰਦ ਮੀਣੇ, ਹੱਸ ਕੇ ਢਿੱਡ ਨਹੀਂ ਮਕਾਉਣੇ, ਨਰਾਤੇ ਨੂੰ ਵਰਤ ਨਹੀਂ ਰੱਖਣੇ, ਮਰਿਆਂ ਸਰਾਹ ਨਹੀਂ ਕਾਉਣੇ, ਕਿਸੇ ਚੌਂਕ 'ਚ ਭੁੱਖ ਹੜਤਾਲਾਂ ਨਹੀਂ ਕਰਨੀਆਂ, ਅੱਡੀਆਂ ਚੱਕ ਕੇ ਨਾਅਰੇ ਨਹੀਂ ਲਾਉਣੇ, ਕਿਸੇ ਬਾਬੇ ਤੋਂ ਪੁੱਛ ਨਹੀਂ ਲੈਣ, ਕਾਢਿਆਂ ਨੂੰ ਦਾਣੇ ਨਹੀਂ ਪਾਉਣੇ, ਕੋਈ ਧਾਗਾ ਨਹੀਂ ਦੇਣਾ, ਫਾਂਟਾ ਨਹੀਂ ਕਰਨਾ, ਰਾਖਸ਼ ਨਹੀਂ ਦੇਣੀ, ਮੰਤਰ ਨਹੀਂ ਪੜ੍ਹਨਾ, ਗੁੱਗਾ ਨਹੀਂ ਪੀਣਾ, ਹੱਥ ਹੌਲਾ ਕਰਾਉਣਾ, ਗੁੱਡੀ ਨਹੀਂ ਫੂਕਣੀ, ਮੀਂਹ ਨਹੀਂ ਕਰਾਉਣਾ, ਕੋਈ ਕੱਪੜਾ ਘਟਾਲਾ ਨਹੀਂ ਕਰਨਾ, ਭਾਰਤ ਸਰਕਾਰ ਨੂੰ ਚੂਨਾ ਲਾਉਣਾ। ਲੈ ਚੂਨਾ ਆਪਾਂ ਕੀ ਲਾਉਣਾ ਜੀ? ਆਪਾਂ ਸਿਰਫ ਗੱਲਾਂ 'ਚੋਂ ਗੱਲ ਕਰਨੀ, ਚੂਨਾ ਲਾਉਣ ਵਾਲੇ ਇੰਡੀਆ ਬਥੇਰੇ ਬੈਠੇ ਆ। ਆਪਾਂ ਤਾਂ ਗੱਲਾਂ 'ਚੋਂ ਗੱਲ ਕਰਨੀ, ਕੋਈ ਖਿੰਗਰਾਂ ਸਿਰ ਨਹੀਂ ਦੇਣਾ, ਨੰਗੀਆਂ ਤਾਰਾਂ ਹੱਥ ਨਹੀਂ ਲਾਉਣਾ, ਡੂਮਣੇ ਧੀ ਮਾਰਨੇ, ਮਧੋੜੀਆਂ ਦਾ ਖੱਖ ਨਹੀਂ ਲਾਉਣਾ। ਲੈ ਬੋਕ ਨੂੰ ਜੈ ਨਹੀਂ ਕਹਿਣਾ, ਬੱਕਰੀ ਦੇ ਪੈਰ ਨਹੀਂ ਪੈਣਾ, ਦਮੂਹੀ ਨੂੰ ਹਾਏ ਨਹੀਂ ਕਰਨੀ, ਸੱਪ ਨੂੰ ਬੈ ਨਹੀਂ ਬਾਏ ਨਹੀਂ ਕਹਿਣਾ, ਕਾਢੇ ਦਾ ਕੱਦ ਨਹੀਂ ਮਿਣਨਾ, ਕੀੜੀ ਦਾ ਨਾਪ ਨਹੀਂ ਲੈਣਾ।